ਦੋਸਤੋ, ਅੱਜ ਇੱਕ ਵਾਰ ਫਿਰ ਮੈਂ ਤੁਹਾਡੇ ਨਾਲ ਬੜਾ ਇੰਪੋਰਟੈਂਟ ਇਸ਼ੂ ਕਰਨਾ ਵਾ ਡਿਸਕਸ, ਸਾਡੇ ਨੌਜਵਾਨਾਂ ਦੇ ਭਵਿੱਖ ਬਾਰੇ। ਜਿਹੜੀਆਂ ਪੰਜਾਬ ਸਰਕਾਰ ਨੌਕਰੀਆਂ ਦੇ ਰਹੀ ਆ, ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਇਹਨਾਂ ਨੇ ਕਾਫੀ ਮਹਿਕਮਿਆਂ ਵਿੱਚ ਗੈਰ ਪੰਜਾਬੀਆਂ ਨੂੰ ਔਰ ਦੂਸਰੇ ਸੂਬਿਆਂ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਅੱਜ ਮੇਰੇ ਕੋਲ ਜਿਹੜੇ ਤੱਥ ਨੇ, ਇਹ ਪਸ਼ੂ ਪਾਲਣ ਵਿਭਾਗ, ਐਨੀਮਲ ਹਸਬੈਂਡਰੀ ਡਿਪਾਰਟਮੈਂਟ ਨੇ ਕੱਢੀਆਂ ਤਾਂ ਪੋਸਟਾਂ ਸੀਗੀਆਂ, ਤਕਰੀਬਨ 605 ਪੋਸਟਾਂ ਕੱਢੀਆਂ ਸੀ ਇਹਨਾਂ ਨੇ ਵੈਟਰਨਰੀ ਇੰਸਪੈਕਟਰਸ ਦੀਆਂ ਔਰ ਨਾਲ ਲਾਈਵ ਸਟਾਕ ਸੁਪਰਵਾਈਜ਼ਰਸ ਦੀਆਂ। ਉਹਦੇ ਚ ਆਫ ਕੋਰਸ ਹੁੰਦੀਆਂ ਕੁਝ ਰਾਖਵਾਂਕਰਨ ਹੁੰਦਾ ਲੜਕੀਆਂ ਦੇ ਵਾਸਤੇ, ਕੁਝ ਜਨਰਲ ਕੈਟਾਗਰੀ ਹੁੰਦਾ ਤੇ ਕੁਝ ਬਾਕੀ ਪੋਸਟਾਂ ਜਿਹੜੀਆਂ ਨੇ ਉਹ ਰਿਜ਼ਰਵ ਕੈਟਾਗਰੀ ਚ। ਤੁਸੀਂ ਹੈਰਾਨ ਹੋਵੋਗੇ ਕਿ ਇਹ 605 ਪੋਸਟਾਂ ਚੋਂ 404 ਨੌਜਵਾਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ ਪਿਛਲੇ ਦਿਨਾਂ 'ਚ, ਉਹਨਾਂ ਨੂੰ ਜੌਬਸ ਦਿੱਤੀਆਂ ਗਈਆਂ। ਲੇਕਿਨ ਸਭ ਤੋਂ ਜਿਹੜੀ ਅਫਸੋਸਨਾਕ ਗੱਲ ਹੈ ਕਿ ਆ ਮੇਰੇ ਕੋਲ ਪ੍ਰੋਪਰ ਲਿਸਟ ਆ ਸਾਰੀ, ਬੜੀ ਲੰਬੀ ਚੌੜੀ ਲਿਸਟ ਹੈ ਵੈਸੇ, ਅਗਰ ਤੁਸੀਂ ਦੇਖੋਗੇ ਕਈ ਪੇਜਸ ਦੀ ਲਿਸਟ ਹੈਗੀ ਆ। ਲੇਕਿਨ ਆ ਜਿਹੜੇ ਨੌਜਵਾਨ ਨੇ ਸਾਰੇ, ਅਗਰ ਤੁਸੀਂ ਲਿਸਟ ਨੂੰ ਬਰੀਕੀ ਨਾਲ ਦੇਖੋਗੇ, ਇਸ 404 ਵੈਟਰਨਰੀ ਇੰਸਪੈਕਟਰਸ ਤੇ ਲਾਈਵ ਸਟਾਕ ਸੁਪਰਵਾਈਜ਼ਰਸ ਦੇ ਵਿੱਚੋਂ 134 ਜਿਹੜੇ ਨੇ ਉਹ ਹਰਿਆਣਾ ਤੇ ਰਾਜਸਥਾਨ ਦੇ ਨੇ। ਬਹੁ ਗਿਣਤੀ ਵੈਸੇ ਰਾਜਸਥਾਨ ਦੇ ਨੇ। ਮਿਸਾਲ ਦੇ ਤੌਰ ਤੇ ਮੈਂ ਪੜ੍ਹ ਦਿੰਦਾ ਜਿਹੜਾ ਪੇਜ ਪੂਰਾ ਇਹ ਹੈ ਤਾਂ 37, ਸਿਰਫ ਕਿਉਂਕਿ ਇੱਕ ਪੇਜ ਤੇ 37 ਸੀਰੀਅਲ ਨੰਬਰਸ ਆਉਂਦੇ ਨੇ, 37 ਦੀ ਲਿਸਟ ਹੈਗੀ ਆ। ਮੋਟੇ ਤੌਰ ਤੇ ਜਿਹੜਾ ਉੱਤੇ ਮੇਰੇ ਕੋਲ ਇੱਕ ਨੰਬਰ ਤੇ ਨਾਮ ਹੈਗਾ ਵੀਰਭਾਨ, ਵਿਲੇਜ ਪੋਸਟ ਆਫਿਸ ਕਟਵਾਲ, ਤਹਿਸੀਲ ਇਲੇਵਾ, ਡਿਸਟ੍ਰਿਕਟ ਜੀਂਦ। ਇਸੇ ਤਰ੍ਹਾਂ ਹੀ ਰਣ ਸਿੰਘ, ਇਹ ਹੈਗਾ ਵਾ ਜੀ ਚਾਹੜਵਾਲਾ, ਇਹਦਾ ਹੈਗਾ ਸ਼ਾਹਪੁਰਾ ਪਿੰਡ, ਪੋਸਟ ਆਫਿਸ ਤੇ ਹਰਿਆਣਾ। ਫਿਰ ਆ ਗਿਆ ਵਿਨੋਦ ਕੁਮਾਰ, ਇਹ ਹੈਗਾ ਵਿਲੇਜ ਤੇ ਪੋਸਟ ਆਫਿਸ ਪੀਰਥਲਾ, ਤਹਿਸੀਲ ਟੋਹਾਣਾ, ਫਤਿਹਾਬਾਦ, ਹਰਿਆਣਾ। ਸੁਰੇਸ਼ ਕੁਮਾਰ, ਇਹ ਹੈਗਾ ਨਰਵਾਣੇ ਦਾ। ਮਦਨ ਲਾਲ, ਇਹ ਹੈਗਾ ਐਲਾਨਾਬਾਦ ਦਾ। ਸ਼ਿਵਚੰਦ, ਇਹ ਹੈਗਾ ਤਹਿਸੀਲ ਡੱਬਵਾਲੀ, ਹਰਿਆਣਾ ਦਾ। ਲਾਈਕਵਾਈਜ਼ ਈਸ਼ਵਰ ਦੱਤ, ਨਰਵਾਣਾ, ਜੀਂਦ ਤੋਂ। ਕ੍ਰਿਸ਼ਨ ਕੁਮਾਰ, ਪਿੰਡ ਲਹਿਰੀਆਂ, ਹਰਿਆਣਾ। ਇਸੇ ਤਰ੍ਹਾਂ ਹੀ ਅਸ਼ੋਕ ਕੁਮਾਰ, ਪਟੇਲ ਨਗਰ, ਕੈਥਲ, ਹਰਿਆਣਾ। ਇਹ ਲੰਬੀ ਲਿਸਟ ਹੈ। ਮਤਲਬ ਕਹਿਣ ਦਾ ਮੋਟੇ ਤੌਰ ਤੇ ਮੇਰਾ ਭਾਵ ਆ ਕਿ 404 ਵੈਟਰਨਰੀ ਇੰਸਪੈਕਟਰਸ ਐਨੀਮਲ ਹਸਬੈਂਡਰੀ ਵਿੱਚ ਰੱਖਣੇ ਸੀਗੇ ਤੇ ਉਹਨਾਂ ਵਿੱਚੋਂ 134, literally I don't know percentage ਕਿੰਨੀ ਬਣ ਜਾਂਦੀ, 20, 25, 30% ਉਹ ਹਰਿਆਣੇ ਤੇ ਰਾਜਸਥਾਨ ਦੇ ਨੌਜਵਾਨ ਰੱਖੇ ਨੇ। ਅੱਜ ਦੀ ਅਜੀਤ ਅਖਬਾਰ ਨੇ ਇਹ ਖਬਰ, ਕਿਉਂਕਿ ਕੱਲ ਮੈਂ ਟਵੀਟ ਕੀਤਾ ਸੀ, ਮੈਂ ਬਿਜ਼ੀ ਸੀਗਾ, ਮਾਨਸਾ ਜਾ ਰਿਹਾ ਸੀ ਆਪਣੇ ਧਰਨੇ ਵਾਸਤੇ। ਆ ਅਜੀਤ ਅਖਬਾਰ ਨੇ ਬਹੁਤ ਵੱਡੀ ਖਬਰ ਮੇਰੇ ਟਵੀਟ ਤੇ ਅਕਾਊਂਟ ਤੋਂ ਚੱਕ ਕੇ ਕਿ ਕਿਸ ਤਰ੍ਹਾਂ ਗੈਰ ਪੰਜਾਬੀਆਂ ਨੂੰ ਪੰਜਾਬ ਦੇ ਵਿੱਚ ਨੌਕਰੀ ਦਿੱਤੀ ਜਾ ਰਹੀ ਹੈ।
ਔਰ ਇਹ ਪਹਿਲੀ ਵਾਰ ਨਹੀਂ ਹੋ ਰਿਹਾ ਦੋਸਤੋ। ਇਹ ਜਿਹੜੇ ਸ਼ੋਰ ਮਚਾਉਂਦੇ ਸੀ ਬਦਲਾਵ ਬਦਲਾਵ ਔਰ ਪੰਜਾਬ ਦੀ ਗੱਲ ਕਰਦੇ ਸੀ, ਇਹਨਾਂ ਨੇ ਪਹਿਲਾਂ PSPCL, ਜਿਹੜਾ ਸਾਡਾ ਪਾਵਰਕੌਮ ਜਿਹੜੀ ਬਿਜਲੀ ਬੋਰਡ ਆ, ਇਹਦੇ ਬਹੁਤ ਸਾਰੇ ਨੌਜਵਾਨ ਜਿਹੜੇ ਸੀਗੇ, ਤੁਹਾਨੂੰ ਅਸੀਂ ਉਦੋਂ ਵੀ ਲਿਸਟਾਂ ਜਾਰੀ ਕੀਤੀਆਂ, ਇਹਨਾਂ ਨੇ ਰਾਜਸਥਾਨ ਤੇ ਹਰਿਆਣੇ ਦੇ ਨੌਜਵਾਨਾਂ ਨੂੰ ਤਰਜੀਹ ਦਿੱਤੀ। ਫਿਰ ਇਹਨਾਂ ਨੇ ਡਾਇਰੈਕਟਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਵਿੱਚ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੀ ਭਰਤੀ ਕਰਨੀ ਸੀ, ਲੱਖ ਲੱਖ ਰੁਪਈਆ, 75-75 ਹਜ਼ਾਰ ਰੁਪਇਆ ਤਨਖਾਹ, 50-50 ਹਜ਼ਾਰ ਤਨਖਾਹ, ਸਾਰੇ ਦਿੱਲੀਓਂ ਲਿਆ ਕੇ ਕੇਜਰੀਵਾਲ ਦੇ ਕਹਿਣ ਤੇ, ਰਾਘਵ ਚੱਢੇ ਦੇ ਕਹਿਣ ਤੇ ਪੰਜਾਬ ਦੇ ਵਿੱਚ ਭਰਤੀ ਕੀਤੀ ਇਹਨਾਂ ਨੇ। ਔਰ ਇਸੇ ਤਰ੍ਹਾਂ ਹੀ ਜਿਹੜੀਆਂ ਹੋਰ ਮਹਿਕਮਿਆਂ ਵਿੱਚ ਨੌਕਰੀਆਂ ਚੱਲ ਰਹੀਆਂ ਨੇ, ਕਿਉਂਕਿ ਡੋਮਿਸਾਈਲ ਦੀ ਸ਼ਰਤ ਹੀ ਨਹੀਂ ਲਾਉਂਦੇ ਜਿੱਦਾਂ ਬਾਕੀ ਸਾਰੀਆਂ ਸਟੇਟਸ। ਆਪਣੇ ਨੌਜਵਾਨਾਂ ਨੂੰ ਕਹੋ ਹਰਿਆਣੇ ਤੇ ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਵਿੱਚ ਨੌਕਰੀ ਲੈ ਕੇ ਦਿਖਾਉਣ, ਲੈ ਨਹੀਂ ਸਕਦੇ, ਮਤਲਬ ਹੀ ਕੋਈ ਨਹੀਂ, ਕਿਉਂਕਿ ਉਹ ਉੱਥੋਂ ਦੀ ਸਟੇਟ ਗਵਰਨਮੈਂਟ ਇਸ਼ਤਿਹਾਰ ਵਿੱਚ ਪਹਿਲਾਂ ਲਿਖਦੀ ਹੈ ਕਿ ਆਪਣਾ ਡੋਮਿਸਾਈਲ ਸਰਟੀਫਿਕੇਟ ਲਾਓ ਕਿ ਮੈਂ ਪੰਜਾਬ ਦਾ ਬਸ਼ਿੰਦਾ, ਮੈਂ ਪੰਜਾਬ ਦਾ ਰਹਿਣ ਵਾਲਾ ਵਾਂ, ਮੈਂ ਪੰਜਾਬ ਦੇ ਵਿੱਚੋਂ 10ਵੀਂ ਜਾਂ 12ਵੀਂ ਜਿਹੜੀ ਆ ਪੰਜਾਬੀ ਜ਼ੁਬਾਨ ਦੇ ਵਿੱਚ ਕੀਤੀ ਆ। ਔਰ ਮੈਨੂੰ ਦੱਸਣ ਵਾਲਿਆਂ ਨੇ ਇਹ ਵੀ ਦੱਸਿਆ ਕਿ ਬੇਤਹਾਸ਼ਾ ਨਕਲ ਚੱਲੀ ਆ। ਆ ਜਿਹੜੇ ਤੁਹਾਡਾ ਖਿਆਲ ਆ ਨਿਰਵਾਣੇ ਦੇ ਤੇ ਜੀਂਦ ਦੇ ਤੇ ਹਿਸਾਰ ਦੇ ਤੇ ਹਰਿਆਣੇ ਚੋਂ ਰਹਿਣ ਵਾਲੇ ਜਾਂ ਰਾਜਸਥਾਨ ਦੇ ਜ਼ਿਲ੍ਹਿਆਂ ਚੋਂ ਇੱਥੇ ਆ ਰਹੇ ਨੇ, ਕੀ ਉਹਨਾਂ ਨੂੰ ਪੰਜਾਬੀ ਆਉਂਦੀ ਹੋਊਗੀ? ਔਰ ਕਈ ਵਾਰ ਇਹ ਵੀ ਸਰਕਾਰ ਕਹਿ ਦਿੰਦੀ ਕਿ ਤੁਹਾਨੂੰ ਅਸੀਂ ਨੌਕਰੀ ਤੇ ਰੱਖ ਲਿਆ ਵਾ, ਤੁਸੀਂ ਪੰਜਾਬੀ ਦਾ ਸਰਟੀਫਿਕੇਟ ਸਾਨੂੰ 6 ਮਹੀਨਿਆਂ ਬਾਅਦ ਪ੍ਰੋਵਾਈਡ ਕਰ ਦਿਓ। ਸਭ ਨੂੰ ਪਤਾ ਵਾ ਕਿ ਸਰਟੀਫਿਕੇਟ ਮੁੱਲ ਮਿਲਦੇ ਨੇ, ਜਿਹੜਾ ਮਰਜ਼ੀ ਜਾ ਕੇ ਉੱਥੇ ਖਰੀਦ ਸਕਦਾ ਵਾ। ਐਡਾ ਵੱਡਾ ਧੋਖਾ ਸਾਡੇ ਪੰਜਾਬ ਦੇ ਨੌਜਵਾਨ। ਔਰ ਉਹਦਾ ਭਗਵੰਤ ਰੋਜ਼ ਸ਼ੋਰ ਮਚਾਉਂਦਾ ਕਿ ਮਗਰਲੀਆਂ ਸਰਕਾਰਾਂ ਨੇ ਦਾ ਬੇੜਾ ਗਰਕ ਹੋ ਗਿਆ, ਇਹਨਾਂ ਨੇ ਨੌਕਰੀਆਂ ਨਹੀਂ ਦਿੱਤੀਆਂ ਔਰ ਸਾਰੇ ਸਾਡੇ ਨੌਜਵਾਨ ਜਿਹੜੇ ਨੇ ਉਹ ਵਿਦੇਸ਼ਾਂ ਨੂੰ ਭੱਜ ਗਏ ਨੇ, ਏਜੰਟਾਂ ਦੇ ਸ਼ਿਕਾਰ ਹੋ ਗਏ ਨੇ, ਕੈਨੇਡਾ 'ਚ ਰੁਲ ਰਹੇ ਨੇ। ਔਰ ਇਹ ਗੱਲ ਸੱਚ ਵੀ ਹੈ। ਪਰ ਇਹ ਦੱਸਣ ਕਿ ਇਹਨਾਂ ਨੇ ਪਿਛਲੇ 16-17 ਮਹੀਨਿਆਂ ਵਿੱਚ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਇਹ ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਤੇ ਲੜਕੀਆਂ ਤੇ ਲੜਕਿਆਂ ਨੂੰ ਤਰਜੀਹ ਕਿਉਂ ਨਹੀਂ ਦਿੰਦੇ ਹੈਗੇ? ਇਹ ਹਰਿਆਣੇ ਤੇ ਰਾਜਸਥਾਨ ਤੇ ਦਿੱਲੀ ਵਿੱਚੋਂ ਲਿਆ ਕੇ ਭਰਤੀ ਕਿਉਂ ਕੀਤੀ ਜਾ ਰਹੀ ਹੈ? ਕੌਣ ਕਰਵਾ ਰਿਹਾ ਵਾ? ਇਹਦਾ ਮਤਲਬ ਭਗਵੰਤ ਮਾਨ ਦੀ ਕੋਈ ਗੱਲ ਨਹੀਂ ਚੱਲ ਰਹੀ। ਇੱਕ ਸਿਰਫ ਸ਼ਰਤ ਲਿਖਣੀ ਆ ਕਿ ਅਸੀਂ ਫਲਾਨੀਆਂ ਨੌਕਰੀਆਂ ਐਡਵਰਟਾਈਜ਼ ਕੀਤੀਆਂ, ਇਹਦੇ ਡੋਮਿਸਾਈਲ ਸਰਟੀਫਿਕੇਟ ਹੋਵੇਗਾ, ਇਹਨੂੰ ਬੋਨਾਫਾਈਡ ਪੰਜਾਬੀ ਹੋਣਾ ਪਵੇਗਾ, ਇਹਦੇ ਕੋਲ 10ਵੀਂ ਜਾਂ 12ਵੀਂ ਦਾ ਸਰਟੀਫਿਕੇਟ ਹੋਣਾ ਜ਼ਰੂਰ ਹੈ ਪੰਜਾਬੀ ਪਾਸ ਕੀਤੀ ਦਾ। ਕੁਝ ਨਹੀਂ ਮੰਗਦੇ ਤੇ ਸਾਡੀਆਂ ਨੌਕਰੀਆਂ ਜਿਹੜੀਆਂ, ਔਰ ਸਾਡੇ ਨੌਜਵਾਨ ਇੱਥੇ ਇੰਨੇ ਕੁ ਹਤਾਸ਼ ਤੇ ਮਾਯੂਸ ਨੇ, ਔਰ ਸਾਰੇ ਤਾਂ ਕੈਨੇਡਾ ਜਾ ਨਹੀਂ ਸਕਦੇ ਮੇਰੇ ਵੀਰੋ। ਜਿਹੜੇ ਵਿਚਾਰੇ ਉਦਾਸ ਹੋਏ ਨੇ, ਉਹ ਸਾਰੇ ਨਸ਼ਿਆਂ ਦੇ ਸ਼ਿਕਾਰ ਹੋਏ ਨੇ। ਜਿਹੜੇ ਨਸ਼ੇ ਅੱਜ ਪੰਜਾਬ ਦੇ ਵਿੱਚ, ਜਿਹੜੇ ਕਹਿੰਦੇ ਕੇਜਰੀਵਾਲ ਕਿ ਅਸੀਂ 3 ਮਹੀਨਿਆਂ 'ਚ ਨਸ਼ੇ ਖਤਮ ਕਰ ਦਾਂਗੇ, ਮੇਰੇ ਆਪਣੇ ਹਲਕੇ 'ਚ ਦੋ ਨੌਜਵਾਨ ਇੱਕੋ ਇੱਕੋ ਜਗ੍ਹਾ ਤੇ ਇੱਕੋ ਹੀ ਜ਼ਹਿਰ ਓਵਰਡੋਜ਼ ਪੀ ਕੇ, ਟੀਕੇ ਲਾ ਕੇ ਆਪਣੀਆਂ ਨਸਾਂ ਵਿੱਚ ਹਮੀਰੇ ਤੇ ਦਿਆਲਪੁਰ ਦੇ ਦਰਮਿਆਨ ਮਰੇ ਪਏ ਨਜ਼ਰ ਆਏ। ਮੈਂ ਉਹਨਾਂ ਦੇ ਘਰਾਂ ਵਿੱਚ ਵੀ ਜਾ ਕੇ ਆਇਆ ਤੇ ਕੱਲ ਨੂੰ ਉਹਨਾਂ ਦਾ ਭੋਗ ਹੈ 9 ਤਰੀਕ ਨੂੰ। ਦੋ ਨੌਜਵਾਨ ਇੱਕੋ ਜਗ੍ਹਾ ਦੇ ਉੱਤੇ। ਔਰ ਇਸ ਤੋਂ ਇਲਾਵਾ ਜਿਹੜੇ ਬੇਤਹਾਸ਼ਾ ਲੜਕੀਆਂ ਦੇ ਨਸ਼ੇ ਦੀ ਵੀਡੀਓਜ਼ ਆਈਆਂ ਪੰਜਾਬ ਦੇ ਵਿੱਚ, ਕੀ ਇਸ ਲਈ ਅਸੀਂ ਬਦਲਾਵ ਲੈ ਕੇ ਆਏ ਸੀ? ਕਿ ਇਸ ਲਈ ਲੋਕਾਂ ਨੇ ਵੋਟਾਂ ਪਾਈਆਂ ਸੀ ਕਿ ਸਾਡੀਆਂ ਨੌਕਰੀਆਂ ਪੰਜਾਬ ਦੀਆਂ ਤੁਸੀਂ ਹਰਿਆਣਾ ਤੇ ਰਾਜਸਥਾਨ ਵਾਲਿਆਂ ਨੂੰ ਦਿਓ, ਤੇ ਫਿਰ ਪੰਜਾਬ ਦਾ ਕੀ ਬਣੇਗਾ? ਔਰ ਇੱਥੇ ਬਸ ਨਹੀਂ, ਤੁਸੀਂ ਹਮੇਸ਼ਾ ਭੁੱਲ ਜਾਂਦੇ ਹੋ, ਰਾਜ ਸਭਾ ਬਹੁਤ ਇੰਪੋਰਟੈਂਟ ਪੋਜੀਸ਼ਨ ਹੁੰਦੀ ਆ। ਇਹਨਾਂ ਨੇ ਰਾਜ ਸਭਾ ਦੀਆਂ ਸਾਡੀਆਂ ਸੀਟਾਂ ਵੀ ਜਿਹੜੇ ਸੰਦੀਪ ਪਾਠਕ ਤੇ ਰਾਘਵ ਚੱਢਾ ਤੇ ਪਤਾ ਨਹੀਂ ਕਿਹੜੇ ਕਿਹੜੇ ਬੰਦਿਆਂ ਨੂੰ ਉੱਥੇ ਦੇ ਦਿੱਤੀਆਂ। ਕੋਈ ਲੱਭਾ ਤੁਹਾਨੂੰ ਰਾਜ ਸਭਾ ਦਾ ਮੈਂਬਰ? ਜਦੋਂ ਲੋੜ ਪੈਂਦੀ ਪੰਜਾਬ ਦੀ, ਲੋੜ ਪੈਂਦੀ ਐਨਐਸਏ ਦਾ ਵਿਰੋਧ ਕਰਨ ਵਾਸਤੇ, ਕਿੱਥੇ ਨੇ ਰਾਜ ਸਭਾ ਦੇ ਮੈਂਬਰ? ਅੱਜ ਰੋਜ਼ ਲੋੜ ਪੈਂਦੀ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਉਠਾਉਣ ਵਾਸਤੇ, ਕਿੱਥੇ ਨੇ ਰਾਜ ਸਭਾ ਦੇ ਮੈਂਬਰ? ਅੱਜ ਲੋੜ ਪਵੇਗੀ ਸਾਨੂੰ ਕਿ ਗੈਰ ਪੰਜਾਬੀਆਂ ਨੂੰ ਤੇ ਬਾਹਰਲੇ ਸੂਬਿਆਂ ਦੇ ਨੌਜਵਾਨਾਂ ਨੂੰ ਤੁਸੀਂ ਪੰਜਾਬ ਵਿੱਚ ਨੌਕਰੀਆਂ ਕਿਉਂ ਦੇ ਰਹੇ ਹੋ, ਕਿੱਥੇ ਰਾਜ ਸਭਾ ਦੇ ਮੈਂਬਰ? ਔਰ ਇੱਥੇ ਬਸ ਨਹੀਂ, ਇਸ ਤੋਂ ਇਲਾਵਾ ਜਿਹੜੀਆਂ ਇੰਪੋਰਟੈਂਟ ਪੋਜੀਸ਼ਨਸ ਆ ਰਹੀਆਂ ਨੇ, ਮਿਸਾਲ ਦੇ ਤੌਰ ਤੇ ਪਿੱਛੇ ਇਹਨਾਂ ਨੇ ਰੇਰਾ, ਜਿਹੜਾ ਕਿ ਇੱਕ ਐਪਲੈਂਟ ਅਥਾਰਟੀ ਆ, ਜਿਹੜਾ ਜਿੰਨੇ ਡਿਸਪਿਊਟ ਗਮਾਡਾ ਤੇ ਪੂਡਾ ਦੇ ਵਿੱਚੋਂ ਅਰਾਈਜ਼ ਹੁੰਦੇ ਨੇ, ਉਹਦਾ ਜਿਹੜਾ ਮੈਂਬਰ ਲਾਉਣਾ ਸੀ, ਉਹਦਾ ਚੇਅਰਮੈਨ ਲਾਉਣਾ ਸੀ, ਕੇਜਰੀਵਾਲ ਨੇ ਆਪਣਾ ਇੱਕ ਕੋਈ ਉੱਥੋਂ ਰਿਟਾਇਰਡ ਸ਼ਾਇਦ ਐਡੀਸ਼ਨਲ ਚੀਫ ਸੈਕਟਰੀ ਸੀਗਾ ਉੱਥੇ, ਸੇਵਾ ਮੁਕਤ ਹੋ ਚੁੱਕਾ ਦਿੱਲੀ ਚੋਂ, ਉਹਨੂੰ ਲਿਆ ਕੇ ਰੇਰਾ ਦਾ ਚੇਅਰਮੈਨ ਲਾਇਆ, ਉੱਥੋਂ ਹੀ ਲਿਆ ਕੇ ਰੇਰਾ ਦੇ ਮੈਂਬਰਸ ਲਾਏ ਨੇ। ਔਰ ਉਸ ਤੋਂ ਬਾਅਦ ਪੰਜਾਬ ਸਟੇਟ ਐਜੂਕੇਸ਼ਨ ਬੋਰਡ, ਜਿਹੜਾ ਜਿਹਨੇ ਸਾਨੂੰ ਪੜ੍ਹਾਈ ਕਰਾਉਣੀ ਆ, ਜਿਹਨੇ ਸਾਡੇ ਬੱਚਿਆਂ ਨੂੰ ਪੰਜਾਬੀ ਸਿਖਾਉਣੀ, ਗੁਰੂਆਂ ਦਾ ਇਤਿਹਾਸ ਸਿਖਾਉਣਾ, ਬਾਬਾ ਬੰਦਾ ਸਿੰਘ ਬਹਾਦਰ ਦੀ ਜਾਣਕਾਰੀ ਦੇਣੀ ਆ, ਉਹ ਦਿੱਲੀਓਂ ਲਿਆ ਕੇ ਕੋਈ ਬੀਬੀ ਬੇਦੀ ਆ, ਉਸ ਨੂੰ ਚੇਅਰਮੈਨ ਲਾ ਦਿੱਤਾ ਪੰਜਾਬ ਸਟੇਟ ਐਜੂਕੇਸ਼ਨ ਬੋਰਡ ਦਾ। ਔਰ ਹੁਣ ਬਾਬਾ ਫਰੀਦ ਯੂਨੀਵਰਸਿਟੀ ਜਿਹੜੀ ਆ, ਸਾਡੀ ਸਭ ਤੋਂ ਪ੍ਰੀਮੀਅਰ ਯੂਨੀਵਰਸਿਟੀ ਆ, ਮੈਡੀਕਲ ਕਾਲਜ ਆ, ਉੱਥੇ ਜਿਹੜਾ ਇਹਨਾਂ ਨੇ ਡਾਕਟਰ ਰਾਜ ਬਹਾਦਰ ਦੀ ਤੋਹੀਨ ਕਰਕੇ ਤੋਂ ਮਿਨਿਸਟਰ ਨੇ ਕੱਢਿਆ ਸੀਗਾ, ਉਹਨੂੰ ਹਟਾਉਣ ਤੋਂ ਬਾਅਦ ਇਹਨਾਂ ਨੇ ਹੁਣ ਜਿਹੜਾ ਭਰਤੀ ਕੀਤਾ ਵਾਈਸ ਚਾਂਸਲਰ, ਇਹਨਾਂ ਨੂੰ ਕੋਈ ਪੰਜਾਬ ਚੋਂ ਚੰਗਾ ਬੰਦਾ ਨਹੀਂ ਲੱਭਾ। ਜਿਹੜਾ ਪੈਨਲ ਬਣਿਆ ਸੀਗਾ ਉਹਦੇ ਚ ਪੀਜੀਆਈ ਦਾ ਇੱਕ head of nuclear medicine Professor Baljinder Singh, ਇੱਕ ਸ਼ਾਇਦ ਸੈਕਟਰ 32 ਚੋਂ ਹਸਪੀਟਲ ਸੀਗਾ ਡਾਕਟਰ ਕੱਕੜ, ਪੰਜਾਬ ਦੇ ਰਹਿਣ ਵਾਲੇ, ਇੱਕ ਪਟਿਆਲੇ ਦਾ ਕੋਈ ਐਮੀਨੈਂਟ ਡਾਕਟਰ ਸੀਗਾ, ਕਿਸੇ ਨੂੰ ਨੌਕਰੀ ਨਹੀਂ ਦਿੱਤੀ ਤੇ ਦਿੱਲੀਓਂ ਲਿਆ ਕੇ, ਮੈਂ ਉਹਦਾ ਨਾਮ ਹੀ ਭੁੱਲ ਗਿਆ ਉਸ ਬੰਦੇ ਦਾ, ਉਹ ਜਿਹਦਾ ਕੋਈ ਲੈਣ ਦੇਣ ਨਹੀਂ, ਜਿਹਦਾ ਕੋਈ ਸਰੋਕਾਰ ਨਹੀਂ ਪੰਜਾਬ ਦੇ ਨਾਲ, ਉਹਨੂੰ ਪੰਜਾਬ ਜਿਹੜੀ ਸਾਡੀ ਬਾਬਾ ਫਰੀਦ ਯੂਨੀਵਰਸਿਟੀ ਆ, ਉੱਥੇ ਲਿਆ ਕੇ ਉਹਨੂੰ ਵਾਈਸ ਚਾਂਸਲਰ ਸਾਡੇ ਸਿਰ ਦੇ ਉੱਤੇ ਬਿਠਾ ਦਿੱਤਾ। ਕਿ ਇਸ ਲਈ ਪੰਜਾਬੀਓ ਤੇ ਆਮ ਆਦਮੀ ਦੇ ਵਰਕਰਸ ਨੂੰ ਪੁੱਛਣਾ ਚਾਹੁੰਦਾ, ਇਸ ਲਈ ਵੋਟਾਂ ਪਵਾਈਆਂ ਸਾਡੇ ਤੋਂ ਤੁਸੀਂ? ਤੁਹਾਨੂੰ ਕਿਸੇ ਨੂੰ ਮੌਕਾ ਦਿੱਤਾ? ਤੁਹਾਨੂੰ ਆ ਜਿਹੜਾ ਲੱਖ ਲੱਖ ਰੁਪਏ ਦੀ ਡਾਇਰੈਕਟਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ, ਕੀ ਤੁਸੀਂ ਸੋਸ਼ਲ ਮੀਡੀਆ ਤੇ ਸਾਰੀ ਗੱਲ ਕਰਨਾ ਨਹੀਂ ਜਾਣਦੇ? ਝਾੜੂ ਦੇ ਵਰਕਰਸ ਨੂੰ ਪੁੱਛਣਾ ਚਾਹੁੰਦਾ ਮੈਂ, ਤੁਹਾਡੀ ਵਾਰੀ ਕਦੀ ਨਹੀਂ ਆਵੇਗੀ। ਤੁਸੀਂ ਸਿਰਫ ਜੁੱਤੀਆਂ ਖਾਣ ਲਈ ਤੇ ਦਰੀਆਂ ਚੱਕਣ ਲਈ ਤੇ ਪੋਸਟਰ ਲਾਉਣ ਲਈ ਤੁਹਾਨੂੰ ਰੱਖਿਆ ਗਿਆ ਵਾ। ਐਡਾ ਭਾਰੀ ਵਿਤਕਰਾ ਸਾਡੇ ਨੌਜਵਾਨਾਂ ਦੇ ਨਾਲ ਕਿ ਸਰਕਾਰ ਬਣ ਗਈ, ਹੁਣ ਕੋਈ ਪੁੱਛਣ ਵਾਲਾ ਹੀ ਨਹੀਂਗਾ। ਔਰ ਐਡਾ ਝੂਠ ਬੋਲ ਰਹੇ ਨੇ ਨਿਤ ਦਿਨ। ਭਗਵੰਤ ਸਿੰਘ ਮਾਨ ਇਦਾਂ ਫੋਟੋਆਂ ਲਾ ਦਿੰਦਾ ਆਪਣੀ, ਇੱਕ ਮਿੰਟ, ਐ ਐ ਕਰਕੇ ਆ। ਪਹਿਲੀ ਗੱਲ ਤਾਂ ਬੜੀ ਐਰੋਗੈਂਟ ਫੋਟੋ ਆ, ਇੱਕ ਚੀਫ ਮਿਨਿਸਟਰ ਸਾਰੇ ਬੋਰਡਾਂ 'ਚ ਲਾ ਕੇ। ਮੈਂ ਕੱਲ ਮਾਨਸਾ ਜਾ ਰਿਹਾ ਸੀ ਤੇ ਲਾਈ, ਪੰਜਾਬ ਭ੍ਰਿਸ਼ਟਾਚਾਰ ਮੁਕਤ ਕਰ ਦਿੱਤਾ। ਲੈ ਵੀ ਆਪਣੇ ਦਿਲ ਤੇ ਹੱਥ ਰੱਖ ਕੇ ਸਹੁੰ ਖਾ ਕੇ ਕਹੀਂ ਭਗਵੰਤ ਸਿੰਘ ਮਾਨ ਕਿ ਕੀ ਭ੍ਰਿਸ਼ਟਾਚਾਰ ਮੁੱਕ ਗਿਆ ਪੰਜਾਬ ਦਾ? ਬਿਲਕੁਲ ਜਿੰਨਾ ਪਹਿਲਾਂ ਭ੍ਰਿਸ਼ਟਾਚਾਰ ਸੀ, ਉਹਦੇ ਨਾਲੋਂ ਕੋਈ ਇੱਕ ਅੱਧਾ ਗੁਣਾ ਵੱਧ ਹੋਵੇਗਾ, ਘਟਿਆ ਨਹੀਂਗਾ। ਸਾਰਾ ਪੂਡਾ ਗਮਾਡਾ, ਕੋਈ ਚੇਂਜ ਆਫ ਲੈਂਡ ਯੂਜ਼, ਕੋਈ ਸਰਟੀਫਿਕੇਟ ਲੈਣਾ, ਕੋਈ ਪ੍ਰਵਾਨਗੀ ਲੈਣੀ, ਕੋਈ ਬਿਲਡਰ ਨੇ ਕੰਮ ਲੈਣਾ, 100% ਪੁਲਿਸ ਸਟੇਸ਼ਨ, ਤਹਿਸੀਲਾਂ 'ਚ ਸਾਰਿਆਂ ਦਾ। ਔਰ ਫਿਰ ਕਹਿੰਦੇ ਜੀ ਤੁਸੀਂ ਜਾ ਕੇ ਸਟਿੰਗ ਆਪਰੇਸ਼ਨ ਕਰਿਆ ਕਰੋ। ਲੈ ਮੈਂ ਮਾੜਾ ਜਿਹਾ ਮੈਂ ਕੈਮਰਾ ਲੈ ਕੇ ਐਸਡੀਐਮ ਦੇ ਦਫ਼ਤਰ ਗਿਆ ਸੀ ਭੁਲੱਥ ਵਾਲੇ ਦੇ, ਉਦੋਂ ਹੈ ਨਹੀਂ ਸੀਗਾ। ਮੈਂ ਕਿਹੜਾ ਕੋਈ ਉਹਦਾ ਕੋਈ ਚੋਰੀ ਫੜਨੀ ਸੀ, ਮੈਂ ਸਿਰਫ ਲੋਕਾਂ ਨੂੰ ਦੱਸਣਾ ਸੀਗਾ ਕਿ ਆਹ ਸਾਡੇ ਜਿਹੜੇ ਫਸਲਾਂ ਦਾ ਨੁਕਸਾਨ ਹੋਇਆ ਸੀ ਪਿਛਲੀ ਕਣਕ ਦਾ, ਕਿ ਆਹ ਸਾਡਾ ਮਸਲਾ, ਮੈਂ ਐਸਡੀਐਮ ਨੂੰ ਮਿਲਣਾ, ਐਸਡੀਐਮ ਹਾਜ਼ਰ ਨਹੀਂਗਾ, ਮੇਰੇ ਤੇ ਐਫਆਈਆਰ ਦਰਜ ਕਰਾਤੀ ਸੀ। ਔਰ ਕਿੱਡਾ ਝੂਠ ਬੋਲ ਰਹੇ। ਪਿਛਲੇ ਦਿਨੀ ਆ ਕਿੱਡੇ ਵੱਡੇ ਪੱਧਰ ਦੇ ਉੱਤੇ ਹੜ੍ਹ ਆਏ ਪੰਜਾਬ ਦੇ ਉੱਤੇ, ਅਸੀਂ ਤਾਂ ਜੀ ਕੱਲੀ ਕੱਲੀ ਮੁਰਗੀ ਦਾ, ਕੱਲੀ ਕੱਲੀ ਬੱਕਰੀ ਦਾ ਅਸੀਂ ਹਰਜਾਨਾ ਦਿਆਂਗੇ। ਜਿਹੜੇ ਮਗਰਲੇ ਹਰਜਾਨੇ ਨੇ, ਜਿਹੜਾ ਸਾਡਾ ਉਹ ਨਰਮਾ ਤਬਾਹ ਹੋਇਆ ਮਾਲਵੇ ਦੀ ਧਰਤੀ ਤੇ ਗੁਲਾਬੀ ਸੁੰਡੀ ਕਰਕੇ, ਪਿਛਲੀ ਕਣਕ, ਪਿਛਲਾ ਝੋਨਾ, ਅਖੇ ਵਿਸਾਖੀ ਤੋਂ ਪਹਿਲਾਂ ਹੀ ਗਰਦੌਰੀਆਂ ਦੀ ਤਾਂ ਲੋੜ ਹੀ ਨਹੀਂਗੀ, ਅਸੀਂ ਪਹਿਲਾਂ ਹੀ ਤੁਹਾਡੇ ਵਿੱਚ ਪੈਸੇ ਪਾ ਦਿਆਂਗੇ। ਕਿੱਥੇ ਨੇ ਪੈਸੇ ਉਹ ਸਾਰੇ? ਔਰ ਹੁਣ ਇੱਕ ਪਾਸੇ ਇਹਨਾਂ ਦਾ ਵਿੱਤ ਮੰਤਰੀ ਤੇ ਮਿਨਿਸਟਰਸ ਕਹੀ ਜਾਂਦੇ ਜੀ ਸਾਡੇ ਕੋਲ ਪੈਸੇ ਹੈ ਨਹੀਂਗੇ, ਅਸੀਂ ਕੇਂਦਰ ਨੂੰ 1500 ਕਰੋੜ ਰੁਪਏ ਦਾ ਨੁਕਸਾਨ ਭਰ ਕੇ ਭੇਜਿਆ ਵਾ। ਤੇ ਭਗਵੰਤ ਮਾਨ ਕਹੀ ਜਾਂਦਾ ਇੱਥੇ ਬੈਠਾ ਉਸੇ ਕੈਬਨਿਟ ਮੀਟਿੰਗ ਤੋਂ ਬਾਹਰ ਨਿਕਲ ਕੇ, ਸਾਨੂੰ ਤਾਂ ਪੈਸਾ ਹੀ ਬਹੁਤ ਜ਼ਿਆਦਾ ਵਾ, ਸਾਨੂੰ ਤਾਂ ਕਿਸੇ ਗੱਲ ਦੀ ਘਾਟ ਹੀ ਨਹੀਂਗੀ, ਸਾਡੇ ਕੋਲ ਤਾਂ ਖਜ਼ਾਨਾ ਭਰਿਆ ਪਿਆ ਵਾ। ਇੰਨਾ ਦੋਗਲਾਪਨ ਸਰਕਾਰ ਦੇ ਵਿੱਚ ਔਰ ਐਡਾ ਝੂਠ। ਬਾਹਰ ਜਾ ਕੇ ਕੇਜਰੀਵਾਲ ਨੂੰ ਖੜਾ ਕੇ "हमने ਪੰਜਾਬ को ਭ੍ਰਿਸ਼ਟਾਚਾਰ ਮੁਕਤ ਕਰ ਦਿਆ ਹੈ", ਔਰ ਸਾਰੇ ਦੇਸ਼ ਵਿੱਚ ਤੁਹਾਡੇ ਪੈਸੇ ਦੇ ਇਸ਼ਤਿਹਾਰ ਲੱਗ ਰਹੇ ਨੇ। 750 ਕਰੋੜ ਰੁਪਈਆ ਪੰਜਾਬ ਦਾ ਬਜਟ ਰੱਖਿਆ ਹੋਇਆ ਮੀਡੀਆ ਦੀ ਮੈਨੇਜਮੈਂਟ ਵਾਸਤੇ। ਚੰਡੀਗੜ੍ਹ ਸ਼ੁਰੂ ਹੋ ਜਾਓ, ਲੇਕ ਰੋਡ ਤੋਂ ਲੈ ਕੇ ਥੱਲੇ ਸਾਰਾ ਚੰਡੀਗੜ੍ਹ, ਮੋਹਾਲੀ, ਟਰਾਈ ਸਿਟੀ, ਇਲੈਕਟ੍ਰੋਨਿਕ ਬੋਰਡ, ਲੱਖ ਲੱਖ, ਡੇਢ ਡੇਢ ਲੱਖ ਰੁਪਏ ਦਾ ਬੋਰਡ ਜਿਹੜਾ ਰਾਤ ਨੂੰ ਜਗਦਾ ਵਾ। ਸਾਰੇ ਏਅਰਪੋਰਟਾਂ ਤੇ ਫੋਟੋਆਂ ਕੇਜਰੀਵਾਲ ਤੇ ਭਗਵੰਤ ਮਾਨ ਦੀਆਂ। ਔਰ ਸਾਡਾ ਜਹਾਜ਼ ਇੱਧਰ ਹੜ੍ਹ ਆ ਰਹੇ ਨੇ, ਇੱਕ ਦਿਨ ਸਿਰਫ ਪਜਾਮਾ ਲਪੇਟ ਕੇ ਉੱਥੋਂ ਮੁੜ ਕੇ ਕੇਜਰੀਵਾਲ ਨੂੰ ਲੈ ਕੇ ਕਦੀ ਕਰਨਾਟਕਾ ਜਾ ਰਹੇ ਜੀ, ਕਦੀ ਦਿੱਲੀ ਜਾ ਰਹੇ ਜੀ ਮੀਟਿੰਗਾਂ, ਕਦੀ ਬੈਂਗਲੌਰ ਕਰ ਰਹੇ ਨੇ ਮੀਟਿੰਗਾਂ। ਔਰ ਇੱਥੇ ਬਸ ਨਹੀਂ, what about VIP culture? ਤੁਸੀਂ ਕਹਿੰਦੇ ਸੀਗੇ ਜੀ ਅਸੀਂ ਤਾਂ ਪੈਂਚਰਾਂ ਵਾਲੇ ਤੇ ਜਿਹੜੇ ਸਾਦੇ ਜੇ ਰੇਹੜੀਆਂ ਵਾਲਿਆਂ ਨੂੰ ਅਸੀਂ ਮੌਕਾ ਦੇਵਾਂਗੇ। ਕਿੱਥੇ ਗਈਆਂ ਤੁਹਾਡੀਆਂ ਰੇਹੜੀਆਂ ਤੇ ਕਿੱਥੇ ਗਏ ਤੁਹਾਡੇ ਪੈਂਚਰ? ਤੁਸੀਂ ਮੇਰਾ ਖਿਆਲ ਹੈ ਤੁਹਾਡਾ 1000 ਬੰਦੇ ਦਾ ਅਮਲਾ ਭਗਵੰਤ ਸਿੰਘ ਮਾਨ ਦੇ ਪਰਿਵਾਰ ਦੇ ਕੋਲ ਔਰ ਵੱਡੀਆਂ ਲੈਕਸਸ ਗੱਡੀਆਂ ਕਰੋੜਾਂ ਰੁਪਏ ਦੇ। ਚਲੋ ਭਗਵੰਤ ਮਾਨ ਤਾਂ ਚੀਫ ਮਿਨਿਸਟਰ ਹੈ, ਇਹ ਤਾਂ ਆਪਣੀ ਗੱਲ ਤੋਂ ਮੁੱਕਰ ਕੇ ਫਿਰ ਵੀ ਵੀਆਈਪੀ ਬਣ ਸਕਦਾ ਵਾ, ਪਰ ਇਹਦੀ ਮਾਤਾ, ਇਹਦੀ ਭੈਣ, ਇਹਦੀ ਧਰਮ ਪਤਨੀ ਸੋਨੇ ਦੇ ਨਾਲ ਲੱਦੀਆਂ ਹੋਈਆਂ, ਸੋਨੇ ਨਾਲ ਲੱਦੀਆਂ। ਇਹਨਾਂ ਦੇ ਕੋਲ 16 ਮਹੀਨਿਆਂ ਵਿੱਚ ਇੰਨਾ ਸੋਨਾ ਕਿੱਥੋਂ ਆ ਗਿਆ ਜੀ? ਕਿਉਂਕਿ ਐਫੀਡੇਵਿਟ ਮੈਂ ਦਿਖਾਇਆ ਸੀ ਤੁਹਾਨੂੰ ਉਦੋਂ, ਭਗਵੰਤ ਮਾਨ ਦੇ ਐਫੀਡੇਵਿਟ ਵਿੱਚ ਸਿਰਫ 9.5 ਤੋਲੇ ਸੋਨਾ ਦਿਖਾਇਆ ਗਿਆ ਵਾ। 9.5 ਤੋਲਿਆਂ ਤੋਂ 16 ਮਹੀਨਿਆਂ ਚ ਕਿਲੋਆਂ ਦੇ ਹਿਸਾਬ ਨਾਲ ਸੋਨਾ ਔਰ 1-1 ਕਰੋੜ ਰੁਪਏ ਦੀ ਮੁੰਦਰੀ, ਇਹ ਕਿੱਥੋਂ ਆਇਆ ਤੁਹਾਡੇ ਕੋਲ? ਤੁਸੀਂ ਵਿਜੀਲੈਂਸ ਦੂਜਿਆਂ ਦੁਆਲੇ ਤਾਂ ਬਹੁਤ ਘੁਮਾਉਂਦੇ ਹੋ। ਮੇਰੇ ਖਿਲਾਫ 51 ਸਾਲ ਪੁਰਾਣਾ ਕੱਢ ਕੇ ਤੁਸੀਂ ਮਾਲ ਮਹਿਕਮੇ ਦਾ, ਸਾਡੇ ਪਰਿਵਾਰ ਦਾ ਆਪਣਾ ਤੇ ਐਫਆਈਆਰ ਦਰਜ ਕੀਤੀ ਆ।
ਕੀ ਵਿਜੀਲੈਂਸ ਤੁਹਾਡੀ ਵੀ ਜਾਂਚ ਕਰੇਗੀ ਕਦੀ? ਹਾਂ, ਤੁਸੀਂ ਲੁਕੋ ਲਓ, ਬਚਾ ਲਓ ਕਟਾਰੂ ਚੱਕ, ਬਚਾ ਲਓ ਸਰਬਜੀਤ ਕੌਰ ਮਾਣੂਕੇ, ਬਚਾ ਲਓ ਦੀਪ ਕੰਬੋਜ, ਬਚਾ ਲਓ ਜਗਦੀਪ ਕੰਬੋਜ, ਬਚਾ ਲਓ ਉਹ ਐਮਐਲਏ ਜਿਹਨੇ ਪੱਤਰਕਾਰ ਦੇ ਚਪੇੜਾਂ ਮਾਰੀਆਂ, ਸਭ ਨੂੰ ਬਚਾਓ, but the crime is not going to be absolved. Crime continues to be there. ਜਿਹੜਾ ਕਟਾਰੂ ਚੱਕ ਨੇ ਗੁਨਾਹ ਕੀਤਾ, ਉਹਦੀਆਂ ਵੀਡੀਓਜ਼ ਪਬਲਿਕ ਡੋਮੇਨ ਤੇ ਸਰਕਾਰ ਦੀ ਫੋਰੈਂਸਿਕ ਲੈਬ ਤੋਂ ਮਨਜ਼ੂਰਸ਼ੁਦਾ ਪਈਆਂ ਨੇ ਪਬਲਿਕ ਡੋਮੇਨ 'ਚ। ਮਤ ਸਮਝਣਾ ਕਿ ਇਹ ਕੋਈ ਰਾਜ ਜਿਹੜਾ ਵਾ ਕੋਈ ਇਹ ਸਦੀਆਂ ਚੱਲਣਾ, ਇਹ 2-2.5 ਸਾਲ ਦੀ ਖੇਡ ਹੈ ਸਿਰਫ, ਔਰ ਉਸ ਤੋਂ ਬਾਅਦ ਰਾਜ ਪਲਟਾ ਹੋਵੇਗਾ, ਰਾਜ ਤਬਦੀਲ ਹੋਵੇਗਾ ਔਰ ਸਭ ਨੂੰ ਅਕਾਊਂਟ ਦੇਣਾ ਪਵੇਗਾ। ਜਿੱਦਾਂ ਤੁਸੀਂ ਹੁਣ ਸਾਡੇ ਪਾਰਟੀ ਦੇ ਆਗੂਆਂ ਦੇ ਮਗਰ ਚੜੇ ਹੋਏ ਨਾ, ਤੁਹਾਨੂੰ ਵੀ ਦੇਣਾ ਪਵੇਗਾ ਸਾਰਾ। ਮਤ ਇਦਾਂ ਹੀ ਸਮਝਦੇ ਸੀ ਪੁਰਾਣੇ ਆਗੂ ਵੀ, ਵੀ ਅਸੀਂ ਜਿੰਨਾ ਮਰਜ਼ੀ ਲੁੱਟ ਲਈਏ ਪੰਜਾਬ ਨੂੰ, ਕਿਹੜਾ ਕੋਈ ਪੁੱਛਣ ਵਾਲਾ? ਪੁੱਛਣ ਵਾਲੇ ਬੈਠੇ ਨੇ ਔਰ ਪੁੱਛਿਆ ਜਾਵੇਗਾ ਸਾਰਿਆਂ ਨੂੰ। ਪਰ ਅੱਜ ਮੈਂ ਤੁਹਾਡੇ ਨਾਲ ਜਿਹੜਾ ਵਿਸ਼ਾ ਸੀਗਾ, ਆ ਜਿਹੜੀਆਂ ਸਾਡੇ ਪੰਜਾਬ ਦੇ ਨੌਜਵਾਨਾਂ ਨਾਲ ਐਡਾ ਭਾਰੀ ਵਿਤਕਰਾ ਹੋ ਰਿਹਾ ਔਰ ਸਾਰੀਆਂ ਨੌਕਰੀਆਂ ਬਾਹਰਲੇ ਬੰਦਿਆਂ ਨੂੰ ਦਿੱਤੀਆਂ ਜਾ ਰਹੀਆਂ, ਇਹ ਭਗਵੰਤ ਮਾਨ ਨੂੰ ਇਹਦੇ ਬਾਰੇ ਦੱਸਣਾ ਚਾਹੀਦਾ ਲੋਕਾਂ ਨੂੰ ਵੀ ਕਿਉਂ ਨੌਕਰੀਆਂ ਦੇ ਰਿਹਾ ਵਾ, ਕੌਣ ਤੇਰੇ ਤੋਂ ਦਵਾ ਰਿਹਾ, ਚੀਫ ਮਿਨਿਸਟਰ ਤੂੰ ਆ ਕਿ ਕੌਣ ਆ? ਇਹ ਤੁਹਾਨੂੰ ਆਪ ਦੱਸਣਾ ਪਵੇਗਾ। ਇਹ ਲੋਕ ਜਾਣਨਗੇ, ਪੁੱਛਣਗੇ ਔਰ ਜਿੰਨੀਆਂ ਗੱਲਾਂ ਪਬਲਿਕ ਡੋਮੇਨ 'ਚ ਆਪੋਜੀਸ਼ਨ ਲੈ ਕੇ ਆਉਂਦੀ, ਤੁਸੀਂ ਕਿਸੇ ਗੱਲ ਦਾ ਉੱਥੇ ਜਾ ਕੇ ਜਵਾਬ ਨਹੀਂ ਦਿੰਦੇ। ਔਰ ਮੈਨੂੰ ਦੁੱਖ ਮੀਡੀਆ ਤੇ ਅਫਸੋਸ ਬਹੁਤ ਹੈ ਕਿ ਜਿਹੜੀਆਂ ਗੱਲਾਂ ਪੁੱਛਣ ਵਾਲੀਆਂ ਨੇ ਮੀਡੀਆ ਦੇ, ਕਿਸੇ ਮੀਡੀਆ ਨੇ ਭਗਵੰਤ ਮਾਨ ਨੂੰ ਡਰੱਗਸ ਤੇ ਕੁਐਸਚਨ ਕੀਤਾ? ਕਿਸੇ ਮੀਡੀਆ ਨੇ ਕਿਹਾ ਕਿ ਤੁਸੀਂ ਗੈਰ ਪੰਜਾਬੀਆਂ ਨੂੰ ਰਾਜ ਸਭਾ ਤੋਂ ਲੈ ਕੇ ਪੰਜਾਬ ਦੀਆਂ ਨੌਕਰੀਆਂ ਦਿੱਤੀਆਂ? ਕਿਸੇ ਮੀਡੀਆ ਨੇ ਪੁੱਛਿਆ ਕਿ ਤੁਹਾਡੀਆਂ ਔਰਤਾਂ ਇੰਨਾ ਗਹਿਣੇ ਨਾਲ ਲੱਦੀਆਂ ਤੇ ਸਰਕਾਰੀ ਅਮਲੇ ਦਾ ਦੁਰਇਸਤੇਮਾਲ ਕਿਉਂ ਕਰ ਰਹੀਆਂ? ਕਿਸੇ ਮੀਡੀਆ ਨੇ ਪੁੱਛਿਆ ਕਿ ਤੁਸੀਂ ਹਜ਼ਾਰਾਂ ਆਦਮੀ ਸਿਕਿਉਰਿਟੀ ਤੇ ਵੀਆਈਪੀ ਤੇ ਸਾਡੇ ਜਹਾਜ਼ ਦਾ ਇਸਤੇਮਾਲ ਕਿਉਂ ਕਰ ਰਹੇ? ਕਿਸੇ ਨੇ ਨਹੀਂ ਪੁੱਛਿਆ। ਸਿਰਫ ਇੱਕ ਪਾਸਿਓਂ ਆਉਂਦਾ ਜਿਹੜੀ ਗੱਲ ਉਹਨਾਂ ਨੂੰ ਸਿਖਾਈ ਹੁੰਦੀ ਮੀਡੀਆ ਨੂੰ। ਤਾਈਓ ਮੈਂ ਕੁਝ ਮੀਡੀਆ ਨੂੰ ਵਿਕਾਊ ਲੇਬਲ ਕੀਤਾ, ਸਾਰੇ ਨੂੰ ਨਹੀਂ। ਬਹੁਤ ਅੱਛੇ 22 ਕਿ 25 ਚੈਨਲ ਇਕੱਠੇ ਹੋਏ ਨੇ ਮਾਲਵੇ ਦੀ ਧਰਤੀ ਤੇ, ਮੈਂ ਉਹਨਾਂ ਦੇ ਨਾਲ ਆ ਔਰ ਉਹ ਪੰਜਾਬ ਦੇ ਲੋਕਾਂ ਦੇ ਨਾਲ ਨੇ, ਇਸ ਕਰਕੇ ਮੈਂ ਉਹਨਾਂ ਦੇ ਨਾਲ ਆ। ਪਰੰਤੂ ਮੈਂ ਤੁਹਾਨੂੰ ਸਭ ਨੂੰ ਕਹਿਣਾ ਚਾਹੁੰਦਾ ਕਿ ਠੀਕ ਹੈ, ਅਸੀਂ ਵੋਟਾਂ ਪਾਤੀਆਂ, ਸਰਕਾਰ ਬਣਾਤੀ, ਪਰ ਇਹਨਾਂ ਦੇ ਝੂਠੇ ਝਾਂਸਿਆਂ 'ਚ ਨਹੀਂ ਆਉਣਾ। ਚੋਣਾਂ ਫਿਰ ਆਉਣੀਆਂ ਨੇ, ਸਮਾਂ ਫਿਰ ਆਵੇਗਾ ਤੁਹਾਡੇ ਕੋਲ। ਇਹਨਾਂ ਦੀ ਝੂਠੀਆਂ ਗੱਲਾਂ ਨਾ ਸੁਣੋ। ਇਹ ਝੂਠ ਬੋਲਣ 'ਚ, ਸੋਸ਼ਲ ਮੀਡੀਆ 'ਚ ਪ੍ਰਚਾਰ ਕਰਨ 'ਚ, ਸਰਕਾਰੀ ਪੈਸੇ ਦਾ ਦੁਰਇਸਤੇਮਾਲ ਕਰਕੇ ਇੱਕ ਪਬਲਿਸਿਟੀ ਵਾਲੀ ਪਾਰਟੀ ਹੈ, ਇਸ ਤੋਂ ਇਲਾਵਾ ਇਹਨਾਂ ਦਾ ਕੁਝ ਨਹੀਂ ਹੈ। ਔਰ ਮੈਂ ਤੁਹਾਡੇ ਜ਼ਰੀਏ ਇਹ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ ਕਿ ਤੇਰੇ ਕੋਲ ਕੋਈ ਜਵਾਬ ਹੈ ਕਿ ਤੂੰ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਕਿਉਂ ਨਹੀਂ ਦੇ ਰਿਹਾ ਤੇ ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਵਾਲਿਆਂ ਨੂੰ ਕਿਉਂ ਦੇ ਰਿਹਾ? ਗੱਲਾਂ ਤਾਂ ਹੋਰ ਬਹੁਤ ਨੇ, ਹੋਰ ਬਹੁਤ ਕਰਨ ਵਾਲੀਆਂ ਤੁਹਾਡੇ ਨਾਲ। ਤਾਈਓ ਮੈਂ ਉਹ ਬਿੱਲ ਲਿਆ ਰਿਹਾ ਸੀਗਾ ਕਿ ਹਿਮਾਚਲ ਔਰ ਰਾਜਸਥਾਨ ਦੀ ਤਰਜ਼ ਤੇ ਸਾਡਾ ਇੱਥੇ ਕੋਈ ਵੋਟਰ ਨਾ ਬਣ ਸਕੇ, ਇੱਥੇ ਕੋਈ ਆਣ ਕੇ ਝਟਪਟ ਮਾਲਕ ਨਾ ਬਣ ਸਕੇ। ਲੇਕਿਨ ਉਸ ਬਿੱਲ ਦਾ ਵੀ ਇਹਨਾਂ ਨੇ ਨਿਰਾਦਰ ਕੀਤਾ, ਇਹਨਾਂ ਨੇ ਕੋਈ ਗੱਲ ਨਹੀਂ ਸਮਝੀ, ਕਿਉਂਕਿ ਮੇਰਾ ਹਿਸਾਬ ਨਾਲ ਇਹਨਾਂ ਨੂੰ ਪੰਜਾਬ ਤੇ ਪੰਜਾਬੀਆਂ ਤੇ ਆਪਣੀ ਧਰਤੀ ਦੇ ਨਾਲ ਇੰਨਾ ਪਿਆਰ ਨਹੀਂਗਾ ਜਿੰਨਾ ਇਹ ਦਿਖਾਉਂਦੇ ਨੇ, ਔਰ ਇਹਨਾਂ ਨੂੰ ਕੰਟਰੋਲ ਕਰਨ ਵਾਲੇ ਇਹਨਾਂ ਦੇ ਆਕਾ ਜਿਹੜੇ ਨੇ ਉਹ ਦਿੱਲੀ ਬੈਠੇ ਨੇ। ਤੁਹਾਡਾ ਸਭ ਦਾ ਮੇਰੇ ਨਾਲ ਜੁੜਨ ਵਾਸਤੇ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, thank you.